ਕੀਤਾ ਗਿਆ ਪੌਂਟਾ ਸਾਹਿਬ, ਜਿੱਥੇ ਗੁਰਦੁਆਰਾ ਸੁਸ਼ੋਭਿਤ ਆ। ਭਾਈ ਖਜਾਨ ਸਿੰਘ ਪੱਟੀ ਨਿਵਾਸੀ, ਉਹਨਾਂ ਦੀ ਸੁਪੁੱਤਰੀ ਬੀਬੀ ਰਾਜ ਕੌਰ ਦੇ ਨਾਲ ਬਾਬਾ ਜੈਤੇ ਦੀ ਸ਼ਾਦੀ ਹੋਈ। ਚਾਰ ਪੁੱਤਰਾਂ ਨੇ ਜਨਮ ਲਿਆ ਘਰ ਦੇ ਵਿੱਚ, ਭਾਈ ਗੁਲਜ਼ਾਰ ਸਿੰਘ, ਭਾਈ ਗੁਰਦਿਆਲ ਸਿੰਘ, ਭਾਈ ਸੁੱਖਾ ਸਿੰਘ ਤੇ ਭਾਈ ਸੇਵਾ ਸਿੰਘ। ਇਹ ਤਾਂ ਸਾਰਾ ਪਰਿਵਾਰ ਗੁਰੂ ਨਾਨਕ ਦੇ ਦਰ ਦੇ ਨਾਲ ਜੁੜਿਆ। ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪੰਚਾਇਤ ਮੈਂਬਰ ਭਾਈ ਬਲਜਿੰਦਰ ਸਿੰਘ ਜੀ ਵੱਲੋਂ ਸਪੈਸ਼ਲ ਪੰਜਾਹ ਰੁਪਏ ਜਥੇ ਨੂੰ ਭੇਜੇ ਗਏ। ਧੰਨਵਾਦ ਕਰਦੇ ਹਾਂ ਇਸ ਘੜੀ ਨੂੰ। ਜਿਨ੍ਹਾਂ ਖਜ਼ਾਨਿਆਂ ਦੇ ਵਿੱਚੋਂ ਮਾਇਆ ਆਈ ਆ, ਸੋ ਖਜ਼ਾਨੇ ਭਰਪੂਰ ਕਰੇ। ਏਦਾਂ ਸਮਾਂ ਬਤੀਤ ਹੋਇਆ, ਦਸ਼ਮੇਸ਼ ਪਾਤਸ਼ਾਹ ਰੋਜ਼ਾਨਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦੀਵਾਨ ਲਾਉਂਦੇ ਆ। ਇੱਧਰ ਇੱਕ ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਪਿੰਡ, ਉੱਥੋਂ ਦਾ ਇੱਕ ਦੇਵੀਦਾਸ ਬ੍ਰਾਹਮਣ ਰਹਿ ਰਿਹਾ, ਨੌਜਵਾਨ ਗੱਭਰੂ। ਉਹਦਾ ਮਾਪਿਆਂ ਨੇ ਵਿਆਹ ਧਰਿਆ। ਦੇਵੀਦਾਸ ਪੰਡਤ ਦੇ ਸਿਹਰੇ ਬੰਨ ਮੁੱਖ ਉੱਤੇ ਮਾਤਾ ਪਿਤਾ ਭੈਣਾਂ ਸਾਰੇ ਸਗਨ ਮਨਾਏ ਆ। ਭਾਬੀਆਂ ਨੇ ਸੁਰਮੇ ਦੀ ਧਾਰ ਪਾ ਕੇ ਅੱਖਾਂ ਵਿੱਚ ਜਗਤਰ ਵੀਰੇ ਵਾਲੇ ਫਰਜ਼ ਨਿਭਾਏ ਆ। ਲਾਗੀਆਂ ਨੇ ਲਾਗ ਲੈ ਕੇ ਖੁਸ਼ੀਆਂ ਮਨਾਈਆਂ ਲੱਖਾਂ, ਸਾਕ ਤੇ ਸੰਬੰਧੀ ਬੜੇ ਟੌਰਾਂ ਕੱਢ ਆਏ ਆ। ਪੰਮੇ ਲੋਪੋ ਕਾਜ ਪੂਰੇ ਹੁੰਦੇ ਸਦਾ ਭਾਗਾਂ ਨਾਲ, ਮੱਥੇ ਟੇਕ ਟੇਕ ਦੇਵੀ ਦੇਵਤੇ ਮਨਾਏ ਆ। ਪਰਿਵਾਰ ਨੇ ਦੇਵੀ ਦੇਵਤਿਆਂ ਨੂੰ ਮਨਾ ਕੇ ਭਾਈ ਦੇਵੀ ਦਾਸ ਦੀ ਬਰਾਤ ਚਾੜੀ। ਬਰਾਤ ਗਈ ਸਹੁਰੇ ਪਰਿਵਾਰ ਦੇ ਵਿੱਚ, ਫੇਰੇ ਹੋਏ, ਡੋਲਾ ਲੈ ਕੇ ਵਾਪਸ ਆ ਰਹੇ ਸੀ। ਉੱਥੋਂ ਨੇੜੇ ਦਾ ਇੱਕ ਬੱਸੀ ਕਲਾਂ ਦਾ ਪਠਾਨ ਜਬਰ ਜੰਗ, ਉਹ ਵੀ ਰਹਿ ਰਿਹਾ ਨੇੜੇ ਤੇੜੇ। ਆਮ ਇਲਾਕੇ ਦੇ ਵਿੱਚ ਧੁੰਮ ਪਈ ਆ, ਉਹਦਾ ਡਰ ਲੋਕਾਂ ਨੂੰ ਪਿਆ ਹੋਇਆ ਜਬਰ ਜੰਗ ਦਾ, ਕਿਉਂਕਿ ਬਹੂ ਬੇਟੀਆਂ ਜਿਹੜੀਆਂ ਸੁੰਦਰ ਲੱਗਣ ਉਹਦੇ ਦਿਲ ਨੂੰ, ਤੇ ਧੱਕੇ ਨਾਲ ਹੀ ਪਠਾਨ ਚੱਕ ਕੇ ਆਪਣੀ ਮਹਿਲਾਂ ਦੇ ਵਿੱਚ ਲੈ ਜਾਂਦੇ। ਦੇਵੀ ਦਾਸ ਦੇ ਨਾਲ ਵੀ ਆਏ ਹੋਈ। ਦੇਵੀ ਦਾਸ ਦੇ ਵੀ ਕੁਝ ਕੁੱਟ ਮਾਰ ਕਰੀ ਤੇ ਉਹਦੀ ਘਰ ਵਾਲੀ ਨੂੰ ਖੋਹ ਕੇ ਲੈ ਗਏ ਪਠਾਨ। ਸਾਰੀ ਬਰਾਤ ਕੁੱਟ ਕੇ ਵਾਪਸ ਭੇਜਤੀ। ਦੇਵੀ ਦਾਸ ਦੇ ਮਨ ਦੇ ਵਿੱਚ ਆਇਆ, ਮੈਂ ਕਿਹੜਾ ਮੂੰਹ ਲੈ ਕੇ ਪਿੰਡ ਜਾਵਾਂ? ਪਿੰਡ ਦੇ ਨੰਬਰਦਾਰ ਕੋਲ, ਮੋਹਤਬਾਰ ਇਨਸਾਨਾਂ ਕੋਲ ਗਿਆ ਆਪਣੀ ਅਰਜ਼ ਬੇਨਤੀ ਲੈ ਕੇ, ਕਿਸੇ ਨੇ ਬਾਂਹ ਨਹੀਂ ਫੜੀ। ਇੱਕ ਗੁਰੂ ਨਾਨਕ ਦਾ ਸਿੱਖ ਸੀ ਰਹਿ ਰਿਹਾ ਉੱਥੇ, ਉਹਨਾਂ ਨੇ ਭਾਈ ਦੇਵੀ ਦੇ ਦਾਸ ਨੂੰ ਦੱਸ ਪਾਈ। ਬਹੁਤ ਧੰਨਵਾਦ ਸਾਡੇ ਗਿਆਨੀ ਹਾਕਮ ਸਿੰਘ ਜੀ, ਉਹਨਾਂ ਦੀ ਬੇਟੀ ਵੀਰਪਾਲ ਕੌਰ ਜਥੇ ਨੂੰ ਸਪੈਸ਼ਲ ਅਸ਼ੀਰਵਾਦ ਭੇਜਦੇ ਹਨ ਸੌ ਰੁਪਏ। ਜਿਨ੍ਹਾਂ ਖਜ਼ਾਨਿਆਂ ਤੋਂ ਮਾਇਆ ਆਈ ਆ, ਸੋ ਖਜ਼ਾਨੇ ਭਰਪੂਰ ਕਰੇ ਔਰ ਸਤਿਗੁਰੂ ਉਸ ਬੇਟੀ ਤੇ ਮਿਹਰ ਭਰਿਆ ਹੱਥ ਰੱਖੇ, ਸਾਰੇ ਜਹਾਨ ਦੀਆਂ ਖੁਸ਼ੀਆਂ ਬਖਸ਼ੇ। ਧੰਨਵਾਦ। ਦੇਵੀ ਦੇਵਤੇ ਨੂੰ ਗੁਰੂ ਨਾਨਕ ਦੇ ਦਰ ਨੂੰ ਮੰਨਣ ਵਾਲਾ ਸਿੱਖ ਕਹਿੰਦਾ ਕਹਿੰਦਾ ਪੰਡਤ ਜੀ, ਜਿੱਥੇ ਮਰਜ਼ੀ ਭੱਜ ਲਓ ਤੁਸੀਂ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਕੁਝ ਸਮਾਂ ਪਹਿਲਾਂ ਕਸ਼ਮੀਰੀ ਪੰਡਤ ਵੀ ਇਹਨਾਂ ਜ਼ਾਲਮਾਂ ਦੇ ਹੱਥੀਂ ਚੜ੍ਹ ਗਏ ਸੀ, ਮੁਸਲਮਾਨਾਂ ਦੇ, ਤੇ ਜੋ ਟਿੱਕੇ ਜੰਜੂਆਂ ਦਾ ਅਪਮਾਨ ਹੁੰਦਾ ਸੀ, ਗੁਰੂ ਦਸ਼ਮੇਸ਼ ਪਾਤਸ਼ਾਹ ਜੀ ਦੇ ਪਿਤਾ ਨੇ ਲਾਜ ਰੱਖੀ ਸੀ ਆਪਣਾ ਸੀਸ ਬਲੀਦਾਨ ਦੇ ਕੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੌਸਲਾ ਹੋਇਆ ਦੇਵੀ ਦਾਸ ਨੂੰ। ਹੁਣ ਜਿਵੇਂ ਦੇਵੀ ਦਾਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦਾ, ਅੱਗੇ ਕੀ ਦੇਖਦਾ? ਦਸ਼ਮੇਸ਼ ਪਾਤਸ਼ਾਹ ਦਾ ਲੱਗਿਆ ਹੋਇਆ ਦੀਵਾਨ। ਇੱਕ ਪਾਸੇ ਭਾਈ ਜੀਵਨ ਸਿੰਘ ਖੜਾ, ਨਾਗਣੀ ਤੇ ਬਾਗਣੀ ਮੋਢੇ ਦੇ ਵਿੱਚ ਪਾਈ। ਇੱਕ ਪਾਸੇ ਭਾਈ ਆਲਮ ਸਿੰਘ ਖੜਾ ਏ, ਇੱਕ ਪਾਸੇ ਸਾਹਮਣੇ ਦਸ਼ਮੇਸ਼ ਪਾਤਸ਼ਾਹ ਜੀ ਦਾ ਵੱਡਾ ਸਾਹਿਬਜ਼ਾਦਾ ਅਜੀਤ ਸਿੰਘ ਖੜਾ, ਨੌਜਵਾਨ ਮੁੱਛ ਮੁੱਟ ਗੱਭਰੂ, ਹੋਰ ਸਿੰਘ ਦੀਵਾਨ ਦੇ ਵਿੱਚ ਬਿਰਾਜਮਾਨ ਆ। ਪਾਤਸ਼ਾਹ ਨੇ ਕੀਤੀ ਆ ਦੀਵਾਨ ਦੀ ਸਮਾਪਤੀ। ਸਮਾਪਤੀ ਤੋਂ ਬਾਅਦ ਗੁਰਸੰਗਤਾਂ ਨੂੰ ਹੁਕਮ ਲਾਇਆ, ਆਓ ਭਾਈ, ਜੇ ਕੋਈ ਕਿਸੇ ਦੀ ਅਰਜ਼ ਬੇਨਤੀ ਹੈ, ਕਿਸੇ ਨੂੰ ਦੁੱਖ ਤਕਲੀਫ ਆ, ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਦੱਸੋ। ਹਜੇ ਸੰਗਤਾਂ ਨੇ ਉੱਠਣਾ ਹੀ ਸੀ, ਦੇਵੀ ਦਾਸ ਪੰਡਤ ਉੱਠ ਕੇ ਧਾਹਾਂ ਮਾਰਨ ਲੱਗ ਗਿਆ, ਪਾਤਸ਼ਾਹ, ਅੱਗੇ ਤੁਸੀਂ ਪੰਡਤਾਂ ਦੀ ਲਾਜ ਰੱਖੀ ਸੀ, ਗੁਰੂ।